ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸੜਕ ਹਾਦਸੇ 'ਚ ਕਰੀਬ 17 ਲੋਕ ਜ਼ਖਮੀ ਨੇ। ਡਰਾਈਵਰ ਸਮੇਤ 4 ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਦਸਾ ਐਤਵਾਰ ਰਾਤ ਕਰੀਬ 9 ਵਜੇ ਵਾਪਰਿਆ। ਸੈਣੀ ਮੋਟਰਜ਼ ਦੀ ਬੱਸ ਜਲੰਧਰ ਤੋਂ ਪਠਾਨਕੋਟ ਜਾ ਰਹੀ ਸੀ। ਬੱਸ 'ਚ ਸਵਾਰ ਲੋਕਾਂ ਮੁਤਾਬਕ ਡਰਾਈਵਰ ਫੋਨ ਤੇ ਗੱਲ ਕਰ ਰਿਹਾ ਸੀ, ਜਿਸ ਕਾਰਨ ਬੱਸ ਅੱਗੇ ਜਾ ਰਹੇ ਟਰੱਕ ਨਾਲ ਜਾ ਟਕਰਾਈ।
ਇੱਥੋਂ ਪੀਏਵੀ ਚੌਂਕ 'ਚੋਂ ਬੱਸ 'ਚ ਬੈਠੇ ਸੀਗੇ, ਤਾਂ ਉਹਨੇ ਜਦੋਂ ਬੱਸ ਤੋਰੀ ਉਦੋਂ ਹੀ ਫੋਨ 'ਤੇ ਲੱਗਾ ਜੀ ਪਹਿਲਾਂ ਤਾਂ। ਹਾਂਜੀ, ਫੋਨ 'ਤੇ ਗੱਲ ਕਰਦਾ ਕਰਦਾ ਆਉਂਦਾ ਉਹਨੇ ਇੱਥੇ ਲਿਆ ਕੇ ਲੰਬੇ ਪਿੰਡ ਪੁਲ ਦੇ ਉੱਤੇ ਟਰੱਕ ਦੇ ਵਿੱਚ ਮਾਰਤੀ ਬੱਸ। ਤਾਂ ਹਾਂਜੀ, ਉਦੋਂ ਉਹਨੇ ਫੋਨ ਕੱਟਿਆ ਹੀ ਸੀ। ਉਦੋਂ ਫੋਨ ਕੱਟ ਕੇ ਤਾਂ ਪਿੱਛੇ ਮੋੜ ਕੇ ਦੇਖਦਾ ਸੀ ਤਾਂ ਉਹਨੇ ਜਾਨੂੰ ਬੱਸ ਵਿੱਚ ਮਾਰ।
ਸਵਾਰੀਆਂ ਨੇ ਸਾਨੂੰ ਦੱਸਿਆ ਵੀ ਇਹ ਫੋਨ ਸੁਣਦਾ ਜਾਂਦਾ ਸੀ ਪਹਿਲਾਂ, ਪਿੱਛੇ ਕਾਰ 'ਚ ਲੱਗਿਆ ਸੀ ਮਾਰਨ, ਉੱਥੋਂ ਬਚਿਆ ਤੇ ਇਹਨੇ ਟਰੱਕ ਨਾਲ ਤੁਰੇ ਜਾਂਦੇ ਟਰੱਕ ਦੇ ਪਿੱਛੇ ਮਾਰੀ ਆ, ਜਿਹਦੇ ਨਾਲ ਡਰਾਈਵਰ ਦੇ ਸਣੇ ਤਕਰੀਬਨ 17 ਸਵਾਰੀਆਂ ਜਿਹੜੀਆਂ ਹੈਗੀਆਂ ਇੰਜਰਡ ਹੈਗੀਆਂ। ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਨਾਲ ਦੇ ਚੱਕ ਕੇ ਕਪੂਰ ਹਸਪਤਾਲ ਦਾਖਲ ਕਰਾਇਆ। ਜਿੱਦਾਂ ਸਵਾਰੀਆਂ ਮੁੱਢਲੇ ਤੌਰ ਤੇ ਦੱਸਦੀਆਂ, ਅਸੀਂ ਇਹਦੇ ਖਿਲਾਫ, ਬੱਸ ਵਾਲੇ ਡਰਾਈਵਰ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦੇਣਾ।
ਸਮੇਂ-ਸਮੇਂ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਜਾਂਦਾ ਹੈ। ਇਸ ਦੇ ਬਾਵਜੂਦ ਕਈ ਲੋਕ ਲਾਪਰਵਾਹੀ ਵਰਤਦੇ ਨੇ। ABP Sanjha ਸਾਰੇ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਡਰਾਈਵਿੰਗ ਕਰਦੇ ਵੇਲੇ Mobile Phone ਦੀ ਵਰਤੋਂ ਨਾ ਕਰੋ। ਤੁਹਾਡੀ ਥੋੜ੍ਹੀ ਜਿਹੀ ਲਾਪਰਵਾਹੀ ਜਾਨਲੇਵਾ ਹੋ ਸਕਦੀ ਹੈ।